ਆ ਅਸੀਂ ਨਿਕਲ ਗਏ ਆ ਬਈ ਘਰੋਂ ਬਾਹਰ। ਆ ਹੈਗੀਆਂ ਸਟਰੀਟਾਂ, ਦੇਖ ਲਓ ਬਰੈਂਪਟਨ ਦੀਆਂ। ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ ਪਲਾਜ਼ਾ। ਉੱਥੇ ਆਪਾਂ ਟੇਲਰ ਕੋਲ ਜਾਣਾ ਹੈਗਾ ਆ, ਦੋ ਪੈਂਟਾਂ ਦੇਣੀਆਂ ਆ। ਤੇ ਆ ਸਟਾਪ ਸਾਈਨ ਲੈ ਲਿਆ ਆਪਾਂ ਪ੍ਰੋਪਰ। ਸਟਾਪ ਸਾਈਨ ਲੈਣ ਤੋਂ ਬਾਅਦ ਆਪਾਂ ਕੱਢ ਲਈ ਆ ਗੱਡੀ ਇੱਧਰ ਨੂੰ।
ਬਿੱਲੋ ਤੇਰੇ ਕਰਕੇ ਗੱਭਰੂ ਬਹੁਤ ਕੁਵਾਰੇ ਬੈਠੇ ਨੀ, ਤੂੰ ਦੱਸ।
ਵੋਲਿਊਮ ਕਰੀ ਘੱਟ। ਆ ਆਪਾਂ ਆ ਗਏ ਆ ਪਲਾਜ਼ੇ ਦੇ ਵਿੱਚ। ਇਹ ਸਟਾਪ ਸਾਈਨ ਲੈ ਕੇ ਰਾਈਟ ਮੁੜ ਗਏ ਆ। ਆ ਡਾਲਰਾਮਾ ਹੈਗਾ ਆ। ਇੱਥੇ ਚਾਰ ਪੰਜ ਡਾਲਰ ਤੱਕ ਦੀਆਂ ਚੀਜ਼ਾਂ ਮਿਲਦੀਆਂ ਨੇ, ਇੱਕ ਡਾਲਰ ਤੋਂ ਸਟਾਰਟ ਹੋ ਜਾਂਦੀ ਆ। ਤੇ ਆ ਸਾਹਮਣੇ ਆਪਣਾ ਜਿਮ ਹੈਗੀ ਆ ਫਿਟ ਫੋਰ ਲੈਸ ਦੀ। ਸਕੋਸ਼ੀਆ ਬੈਂਕ ਆ ਗਿਆ, ਜਿਹੜਾ ਚੀਮਾ ਕਹਿੰਦਾ ਲੁੱਟਣਾ ਸਕੋਸ਼ੀਆ ਬੈਂਕ ਸੋਹਣੀ ਏ। ਤੇ ਇੱਧਰ ਪਾਰਕਿੰਗਾਂ ਹੈਗੀਆਂ ਨੇ। ਇਸ ਪਲਾਜ਼ੇ ਦੇ ਵਿੱਚ ਚੰਗੀ ਗੱਲ ਇਹ ਆ ਵੀ ਇੱਥੇ ਇੰਡੀਅਨ ਸ਼ਾਪਸ ਬਹੁਤ ਹੈਗੀਆਂ ਨੇ, ਹੇਅਰ ਡਰੈਸਰ ਹੈਗੇ ਆ, ਸਲੂਨ ਵਗੈਰਾ ਆ, ਤੇ ਟੇਲਰ ਮਿਲ ਜਾਣਗੇ ਤੁਹਾਨੂੰ, ਤੇ ਮੋਬਾਈਲ ਸ਼ਾਪਸ ਵੀ ਬਹੁਤ ਹੈਗੀਆਂ ਨੇ, ਏਜੰਸੀਜ਼ ਵੀ ਹੈਗੀਆਂ ਜਿਨ੍ਹਾਂ ਨੇ ਕੰਮ ਦਾ ਅਪਲਾਈ ਕਰਨਾ ਆ। ਤੇ ਬਾਕੀ ਗਰੋਸਰੀ ਸਟੋਰ ਵੀ ਹੈਗਾ, ਚਲੋ ਫਰੈਸ਼ ਕੋ ਟਿਮ। ਲਓ ਵੀ ਮਿੱਤਰੋ, ਆਪਾਂ ਆ ਗਏ ਆ ਗੱਡੀ ਤੋਂ ਬਾਹਰ। ਪਾਰਕਿੰਗ ਲਾਤੀ ਆ, ਹਵਾ ਚੱਲਦੀ ਪਈ ਆ, ਠੰਡ ਅੱਜ। ਤੇ ਤੁਹਾਨੂੰ ਪਲਾਜ਼ਾ ਦਿਖਾਉਨੇ ਆ। ਇਹ ਮੁੰਡਾ ਨਵਦੀਪ।
ਹਾਂਜੀ, ਆਪਾਂ ਪੈਂਟਾਂ ਚੱਕ ਲਈਆਂ, ਆਪਾਂ ਚੱਲਦੇ ਹਾਂ।
ਗੱਡੀ ਲਾਓ ਕਰਦੀ। ਆ ਹੈਗਾ ਪਲਾਜ਼ਾ। ਆ ਆਪਾਂ ਗੱਡੀ ਪਾਰਕਿੰਗ ਲਾਤੀ ਆ। ਹੁਣ ਆਪਾਂ ਬਿਲਡਿੰਗ ਦੇ ਅੰਦਰ ਜਾਣਾ ਆ। ਆਜੋ ਤੁਹਾਨੂੰ ਦਿਖਾਉਂਦੇ ਆ। ਇੱਥੇ ਹੇਅਰ ਡਰੈਸਰ ਵੀ ਹੈਗੇ ਆ, ਜੂਸ ਦੀਆਂ ਸ਼ਾਪਸ ਹੈਗੀਆਂ, ਟਿਫਨ ਸਰਵਿਸ ਵੀ ਅਵੇਲੇਬਲ ਆ। ਬਹੁਤ ਵਧੀਆ, ਇੱਕੋ ਜਗ੍ਹਾ ਤੁਹਾਨੂੰ ਬਹੁਤ ਵੈਰਾਈਟੀਜ਼ ਮਿਲ ਜਾਂਦੀਆਂ ਨੇ। ਇਹ ਅਸੀਂ ਓਪਨ ਕਰਕੇ ਅੰਦਰ ਚੱਲੇ ਆ। ਓ ਮਾਈ ਗੁੱਡਨੈਸ, ਆ ਦੇਖੋ ਸਲੂਨ ਵਗੈਰਾ ਲੇਡੀਜ਼ ਲਈ, ਬੰਦਿਆਂ ਲਈ ਹੇਅਰ ਡਰੈਸਰ ਹੈਗੇ ਆ। ਇਹ ਤਾਂ ਪੂਰਾ ਇੰਡੀਅਨ ਦੇ ਮਾਲ ਵਰਗੇ ਲੱਗਦਾ ਹਨਾ।
ਹਾਂਜੀ ਹਾਂਜੀ।
ਆ ਇੱਥੇ ਮੋਬਾਈਲ ਸ਼ਾਪਸ ਵੀ ਹੈਗੀਆਂ, ਰੋਜਰਸ ਵਾਲੇ ਸਾਹਮਣੇ ਆ, ਜੇ ਤੁਸੀਂ ਮੋਬਾਈਲ ਵਗੈਰਾ ਲੈਣਾ ਆ ਕੋਈ। ਔਰ ਰਿਪੇਅਰ ਸ਼ਾਪਸ ਹੈਗੀਆਂ ਨੇ। ਆਪਾਂ ਜਾਣਾ ਆ ਟੇਲਰ ਕੋਲ, ਆਪਾਂ ਪੈਂਟਾਂ ਕਟਾਉਣੀਆਂ ਹੈਗੀਆਂ ਨੀਚੋਂ। ਆਹ ਟੈਟੂਜ਼ ਹੈਗੇ ਆ। ਆ ਜੇ ਕਿਸੇ ਨੂੰ ਆ ਕਿਚਨ ਦਾ ਸਮਾਨ ਚਾਹੀਦਾ, ਸਾਰਾ ਕੁਝ ਹੈਗਾ ਆ। ਤੇ ਆਪਾਂ ਟੇਲਰ ਲੱਭਦੇ ਆ, ਟੇਲਰ ਕਿਹੜਾ ਆ।
ਹਾਂਜੀ, ਆਪਾਂ ਆ ਗਏ ਸੀ ਪੈਂਟਾਂ, ਬਾਈ ਹੁਣ ਫਿਟਿੰਗ ਕਰਾਉਣ ਲਈ ਦੇ ਰਹੇ।
ਦੇਖੋ, ਇੱਥੇ ਥੋੜੀ ਜਿਹੀ ਲੰਬੀ ਰੱਖਣੀ ਹੈ ਕਿ ਠੀਕ ਠੀਕ ਰੱਖਣੀ?
ਪੈਂਟ ਡਿੱਗਦੀ ਹੋਵੇ, ਇੱਕ ਅੱਧਾ ਵਲ ਪੈਂਦਾ ਹੋਵੇ ਬੁੱਕ ਤੇ। ਲੈ ਬਈ, ਇੱਥੇ ਅਸੀਂ ਦੇਤੀਆਂ ਆ ਪੈਂਟਾਂ ਦੋ ਤੇ ਕਟਾ ਕੇ ਬਾਈ ਨੇ ਬਣਾ ਦੇਣੀ ਆ, ਕਹਿੰਦਾ ਘੰਟੇ ਤੱਕ ਆ ਜਿਓ। ਇੱਕ ਪੈਂਟ ਦਾ ਦਸ ਡਾਲਰ ਲਿਆ ਆ ਤੇ ਵਧੀਆ ਦੁਕਾਨ ਆ ਇਹਨਾਂ ਦੀ ਤੇ ਆ ਬਾਈ ਬੈਠੇ ਹੈਗੇ ਆ। Thank you ਵੀਰ ਜੀ।
ਕੋਈ ਨਾ ਵੀਰ।
ਓਕੇ ਜੀ। ਲਓ ਜੀ, ਪੈਂਟਾਂ ਦੇ ਕੇ ਆਪਾਂ ਆ ਗਏ ਆ ਬਾਹਰ ਤੇ ਤੁਹਾਨੂੰ ਬਾਹਰ ਦਾ ਵਿਊ ਚੈੱਕ ਕਰਾਉਂਦੇ ਆ। ਲਓ ਜੀ, ਬਸ ਇੱਥੇ ਆ ਜਾਣਾ ਆ ਜਾਂ ਟ੍ਰਿਨਿਟੀ ਚੱਲਾਂਗੇ ਪਲਾਜ਼ੇ ਦੇ ਵਿੱਚ ਗੇੜੀ ਜੀ ਲਾਣ ਤੇ ਉੱਥੇ ਜਾ ਕੇ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਆ।
ਲਓ ਜੀ, ਅਸੀਂ ਫੇਰ ਦੁਬਾਰਾ ਆ ਗਏ ਹਾਂ ਟੇਲਰ ਦੀ ਸ਼ਾਪ ਤੇ। ਉਹਨੇ ਸਾਨੂੰ ਇੱਕ ਘੰਟੇ ਦਾ ਟਾਈਮ ਦਿੱਤਾ ਸੀਗਾ ਤੇ ਇੱਕ ਘੰਟੇ ਬਾਅਦ ਤੁਹਾਡੀਆਂ ਪੈਂਟਾਂ ਰੈਡੀ ਹੋ ਜਾਣਗੀਆਂ। ਉਹਨਾਂ ਟੇਲਰ ਦੀ ਕਾਲ ਆਉਣ ਤੋਂ ਬਾਅਦ ਅਸੀਂ ਫੇਰ ਦੁਬਾਰਾ ਉਹਦੀ ਸ਼ਾਪ ਤੇ ਜਾ ਰਹੇ ਹਾਂ। ਸੋ ਆਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਸਿਰਫ ਇਹੀ ਸੀ, ਜਿਹੜੇ ਇੰਡੀਆ ਦੇ ਵਿੱਚ ਸਟੂਡੈਂਟ ਬੈਠੇ ਹੈਗੇ ਆ, ਕੈਨੇਡਾ ਆਉਣਾ ਚਾਹੁੰਦੇ ਆ, ਉਹ ਸੋਚਦੇ ਆ ਉੱਥੇ ਸਟਿਚਿੰਗ ਵਗੈਰਾ ਨਹੀਂ ਹੈਗੀ, ਸ਼ਾਪ ਨਹੀਂ ਲੱਭਦੀ ਟੇਲਰ ਦੀ, then ਇੱਥੇ ਸਾਰਾ ਕੁਝ ਮਿਲਦਾ ਆ, ਸਾਰੀਆਂ ਸ਼ਾਪਸ ਅਵੇਲੇਬਲ ਹੈਗੀਆਂ। ਤੁਸੀਂ ਆਪਣਾ ਕੁੜਤਾ ਪਜਾਮਾ, ਕੁੜੀਆਂ ਲਈ ਸੂਟ, ਪੈਂਟਾਂ ਸਟਿਚ, ਸ਼ਰਟਾਂ ਕਰਵਾ ਸਕਦੇ ਹੋ। ਮੇਰਾ ਤਾਂ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਮੈਂ ਫਸਟ ਟਾਈਮ ਗਿਆ ਸੀ ਤੇ ਮੈਨੂੰ ਕੋਈ ਬਹੁਤੀ ਕੋਸਟ ਵੀ ਨਹੀਂ ਲੱਗੀ ਇਹਦੀ। ਇੱਕ ਪੈਂਟ 'ਤੇ ਉਹਨੇ ਦਸ ਡਾਲਰ ਚਾਰਜ ਕੀਤੇ, ਦੋ ਪੈਂਟਾਂ ਸੀਗੀਆਂ, ਵੀਹ ਡਾਲਰ ਦਿੱਤੇ ਤੇ ਬਹੁਤ ਵਧੀਆ ਐਕਸਪੀਰੀਅੰਸ ਸੀ। ਆਜੋ ਚੱਲਦੇ ਹਾਂ ਪੈਂਟਾਂ ਪਿਕ ਕਰਨ। ਬਹੁਤ ਸੋਹਣੀਆਂ ਪੈਂਟਾਂ ਸੈੱਟ ਕਰਕੇ ਦਿੱਤੀਆਂ ਦਰਜੀ ਨੇ ਤੇ ਹੁਣ ਚੱਲਦੇ ਹਾਂ ਆਪਾਂ ਘਰੇ ਤੇ ਚੈਨਲ ਸਬਸਕ੍ਰਾਈਬ ਤੇ ਲਾਈਕ ਕਰੋ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ। Thank you.
ਚਲੋ ਵੀ ਬਹਿ ਜਾਓ।